ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਸੁਣ ਰਾਹ ਪਿਆਰੇ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਸੁਣ ਰਾਹ ਪਿਆਰੇ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਸੁਣ ਰਾਹ ਪਿਆਰੇ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਸੁਣ ਰਾਹ ਪਿਆਰੇ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਸੁਣ ਰਾਹ ਪਿਆਰੇ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ ਸੁਣ ਰਾਹ ਪਿਆਰੇ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ ਸੁਣ ਰਾਹ।
ਪਾਤਸ਼ਾਹੀ ਸੱਤਵੀਂ ਸਿੰਘਪੁਰਾ ਦੇ ਵਿੱਚ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਨਗਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਤੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ 14 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸੀਗੇ, ਜਿਨ੍ਹਾਂ ਦੇ ਅੱਜ 16 ਤਰੀਕ, 16 ਤਰੀਕ ਦਿਨ ਸ਼ਨੀਵਾਰ ਜਨਮ ਅਸ਼ਟਮੀ ਵਾਲੇ ਦਿਨ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਜਨਮ ਦਿਹਾੜੇ ਸੰਬੰਧੀ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ ਤੇ ਦੇਸੀ ਘਿਓ ਦੀਆਂ ਜਲੇਬੀਆਂ ਦੇ ਲੰਗਰ ਤੇ ਪਕੌੜਿਆਂ ਦੇ ਲੰਗਰ ਪਿੰਡ ਦੇ ਨਗਰ ਨਿਵਾਸੀਆਂ ਤੇ ਇਲਾਕੇ ਨਿਵਾਸੀਆਂ ਤੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਚਲਾਇਆ ਗਿਆ ਹੈ। ਉਸ ਤੋਂ ਉਪਰੰਤ ਛੋਟੇ ਬੱਚਿਆਂ ਨੂੰ ਦਸਤਾਰ ਸੰਬੰਧੀ ਜਿਨ੍ਹਾਂ ਨੇ ਭਾਗ ਲਿਆ ਏ, ਉਹਨਾਂ ਨੂੰ ਗੁਰਦੁਆਰਾ ਪ੍ਰਬੰਧ ਦੇ ਸੇਵਾਦਾਰਾਂ ਤੇ ਨਗਰ ਨਿਵਾਸੀਆਂ ਤੇ ਪੰਚਾਂ, ਸਰਪੰਚਾਂ ਤੇ ਸਾਰੀਆਂ ਸੰਗਤਾਂ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ ਹੈ। ਤੇ ਸਰਪੰਚ ਕੁਲਦੀਪ ਸਿੰਘ ਤੇ ਰਵੀ ਬੜੈਚ ਜੈਲਦਾਰ।
ਹੋਰ ਕੀ ਕੀ ਪ੍ਰੋਗਰਾਮ ਲੜੀ ਦੇ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਅੱਜ ਇੱਕ ਪੱਗ ਮੁਕਾਬਲੇ ਕਰਵਾਏ ਗਏ ਬੱਚਿਆਂ ਦੇ।
ਹਾਂਜੀ।
ਸੰਤ ਬਾਬਾ ਅਜੀਤ ਸਿੰਘ ਜੀ ਨਸਲ ਹੰਸਾਲੀ ਵਾਲਿਆਂ ਦੇ, ਉਹਨਾਂ ਦਾ ਜਨਮ ਦਿਹਾੜਾ ਮਨਾਇਆ ਗਿਆ ਹੈ।
ਜੀ, ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਗਿਆ ਜੀ।
ਹਾਂਜੀ।
ਉਹਨਾਂ ਦੇ ਸੰਬੰਧ ਦੇ ਵਿੱਚ ਜਨਮ ਅਸ਼ਟਮੀ ਵਾਲੇ ਦਿਨ ਮਹਾਂਪੁਰਸ਼ਾਂ ਦਾ ਜਨਮ ਹੋਇਆ ਸੀ। ਉਹਨਾਂ ਨੇ ਸਾਡੇ ਪਿੰਡ ਨੂੰ ਬਹੁਤ ਉੱਪਰ ਲਿਆਂਦਾ ਹੈ। ਦਰਬਾਰ ਸਾਹਿਬ ਲੜੀ ਚਲਾਈ ਹੈ 20 ਨਵੰਬਰ 1991 ਤੋਂ। ਨਗਰ ਨਿਵਾਸੀਆਂ ਦਾ ਸਹਿਯੋਗ ਹੈ ਤੇ ਮਹਾਂਪੁਰਸ਼ਾਂ ਦੀ ਕਿਰਪਾ ਇਸ ਨਗਰ ਤੇ ਇਸੇ ਤਰ੍ਹਾਂ ਕਿਰਪਾ ਚੱਲਦੀ ਰਹੇ, ਦਸਤਾਰਬੰਦੀ ਬੱਚਿਆਂ ਦੇ ਮੁਕਾਬਲੇ ਹੁੰਦੇ ਰਹਿਣ ਤੇ ਇਸੇ ਤਰ੍ਹਾਂ ਭੰਡਾਰੇ ਚੱਲਦੇ ਰਹਿਣ। ਅਸੀਂ ਮਹਾਂਪੁਰਸ਼ਾਂ ਦਾ ਇਸੇ ਤਰ੍ਹਾਂ ਕਹਿੰਦੇ ਹਾਂ ਵੀ ਸਾਡੇ ਨਗਰ ਤੇ ਕਿਰਪਾ ਰੱਖਿਓ, ਇਸੇ ਤਰ੍ਹਾਂ ਕਾਰਜ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਵਧੀਆ ਉਪਰਾਲਾ ਹੈ ਪਿੰਡ ਦਾ ਜੀ।
ਦੇਖੋ, ਸਾਡੇ ਜਿਹੜੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਆ ਔਰ ਪੰਚਾਇਤ ਦੇ ਸਹਿਯੋਗ ਨਾਲ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਇਹ ਨੇਕ ਉਪਰਾਲਾ ਕਰਿਆ ਗਿਆ ਹੈ, ਜੋ ਕਿ ਅੱਜ ਦੇ ਸਮੇਂ ਵਿੱਚ ਇਹ ਸਭ ਤੋਂ ਜ਼ਰੂਰੀ ਆ। ਤੁਹਾਨੂੰ ਪਤਾ ਸਮਾਜ ਵਿੱਚ ਕਿੰਨੀਆਂ ਬੁਰਾਈਆਂ ਚੱਲ ਰਹੀਆਂ ਏ। ਸਾਡਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਆ ਹੋਇਆ ਪੰਜਾਬ ਹੈ, ਉਹ ਪੰਜਾਬ ਵਿੱਚ ਜਿਹੜਾ ਸਾਨੂੰ ਖਾਲਸਾ ਪੰਥ ਦੀ ਸਿਰਜਣਾ ਕਰੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ, ਅੱਜ ਸਾਡੇ ਜਿਹੜੇ ਬੱਚੇ ਆ ਉਹ ਸਿਰ ਤੇ ਜਿਹੜੇ ਦਸਤਾਰ ਸਜਾਊ ਮੁਕਾਬਲੇ ਕਰਦੇ, ਇਹਦੇ ਨਾਲ ਇੱਕ ਮੈਸੇਜ ਜਾਂਦਾ ਹੈ ਕਿ ਜਿਹੜੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਵਾਰ ਕੇ ਸਾਨੂੰ ਪੰਜਾਬ ਬਖਸ਼ਿਆ, ਉਹ ਪੰਜਾਬ ਦੇ ਜਿਹੜੇ ਇਹ ਸਾਡੇ ਨਿਆਣੇ ਆ, ਉਹ ਸਾਡੇ ਪੰਜਾਬ ਨੂੰ ਉੱਦਾਂ ਹੀ ਸੋਨੇ ਦੀ ਚਿੜੀ ਬਣਾਈ ਰੱਖਣ। ਅਸੀਂ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਵੀ ਕਰਦੇ ਹਾਂ, ਸਾਡੇ ਹੰਸਾਲੀ ਵਾਲੇ ਬਾਬਾ ਜੀ ਦਾ ਅੱਜ ਜਨਮ ਦਿਨ ਆ, ਉਹਨਾਂ ਦੇ ਜਨਮ ਦਿਨ ਮੌਕੇ ਇਹ ਜਿਹੜਾ ਨੇਕ ਉਪਰਾਲਾ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਔਰ ਪੰਚਾਇਤ ਵੱਲੋਂ ਔਰ ਸਾਰੇ ਨਗਰ ਦੇ ਸਹਿਯੋਗ ਨਾਲ ਕਰਾਇਆ ਗਿਆ ਹੈ। ਇਹ ਉਪਰਾਲਾ ਜਿਹੜਾ ਸਮੇਂ ਦੀ ਬਹੁਤ ਬੜੀ ਜ਼ਰੂਰਤ ਹੈ। ਅਸੀਂ ਹੋਰ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਨਿਆਣਿਆਂ ਦੇ ਜਿਹੜੇ ਮੁਕਾਬਲੇ ਕਰਾਏ ਜਾਣ, ਤਾਂ ਕਿ ਜਿਹੜੇ ਛੋਟੇ ਜਵਾਕ ਛੋਟੇ ਹੁੰਦੇ ਤੋਂ ਹੀ ਆਪਣੇ ਗੁਰੂ ਨਾਲ, ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਨਾਲ, ਉਹਨਾਂ ਦੇ ਬਖਸ਼ੇ ਹੋਏ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਿੱਚ ਜਿਹੜੀ ਕੋਸ਼ਿਸ਼ ਕਰਨ ਅਤੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਈ ਰੱਖਣ।
ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ, ਜਿਹੇ ਜਿਹੇ ਪੱਗ ਮੁਕਾਬਲੇ ਵੱਖ-ਵੱਖ ਪਿੰਡਾਂ 'ਚ ਵੀ ਪੰਚਾਇਤਾਂ ਨੂੰ ਕਰਨੇ ਚਾਹੀਦੇ।
ਬਿਲਕੁਲ ਕਰਨੇ ਚਾਹੀਦੇ ਆ ਜੀ, ਇਹੀ ਸਮੇਂ ਦੀ ਜ਼ਰੂਰਤ ਹੈ। ਅੱਜ ਦੇ ਟਾਈਮ 'ਚ ਆਪਾਂ ਛੋਟੇ ਨਿਆਣਿਆਂ ਨੂੰ ਜਦੋਂ ਤੇ ਇਹ ਹੁਣ ਦੇਖੋ ਕਿੰਨੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਨਿਆਣਿਆਂ ਨੇ, ਇਹ ਚੀਜ਼ਾਂ ਆਪਾਂ ਕਰਾਂਗੇ ਤਾਂ ਨਿਆਣੇ 'ਚ ਇੱਕ ਹੌਸਲਾ ਅਫਜ਼ਾਈ ਵੀ ਹੁੰਦੀ ਹੈ, ਇੱਕ ਸਿੱਖੀ ਗੈਲ ਜੁੜਦੇ ਆ। ਇੱਕ ਜਿਹੜਾ ਸਾਡਾ ਪੰਜਾਬ ਨੂੰ ਇਹ ਜ਼ਰੂਰਤ ਆ, ਸਾਡਾ ਗੁਰੂ ਗੋਬਿੰਦ ਸਿੰਘ ਦਾ ਬਖਸ਼ਿਆ ਹੋਇਆ ਪੰਜਾਬ ਆ, ਇੱਥੇ ਨਿਆਣਿਆਂ ਦੇ ਜਿਹੜੇ ਮੁਕਾਬਲੇ ਆ ਕਰਵਾ ਕੇ ਨਿਆਣਿਆਂ ਨੂੰ ਸਿੱਖੀ ਨਾਲ ਜੋੜਨ ਦਾ ਸਭ ਤੋਂ ਵਧੀਆ ਜਿਹੜਾ ਉਪਰਾਲਾ ਇਹ ਸਾਡੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਪੰਚਾਇਤ ਵੱਲੋਂ ਔਰ ਨਗਰ ਦੇ ਸਹਿਯੋਗ ਨਾਲ ਕਰਵਾਇਆ, ਇਹਦੀ ਅਸੀਂ ਸ਼ਲਾਘਾ ਕਰਦੇ ਹਾਂ।
ਧੰਨਵਾਦ ਜੀ। ਇਹ ਦੇਖੋ ਵੱਡਾ ਉਪਰਾਲਾ। ਇਹ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦਾ ਜਨਮ ਦਿਹਾੜਾ ਵੀ ਮਨਾਇਆ ਗਿਆ।
ਇਹ ਗੱਲ ਦੀ ਬੜੀ ਖੁਸ਼ੀ ਹੈ ਕਿ ਮਹਾਂਪੁਰਸ਼ਾਂ ਜਿਨ੍ਹਾਂ ਨੇ ਕਿ ਆਪਣੇ ਸਮਾਜ ਵਾਸਤੇ ਬਹੁਤ ਕੁਛ ਕਰਿਆ, ਉਹਨਾਂ ਨੇ ਕਾਲਜ, ਸਕੂਲ, ਹਸਪਤਾਲਾਂ ਵਗੈਰਾ ਨੂੰ ਵੀ ਉਹਨਾਂ ਨੇ ਬਹੁਤ ਪੈਸਾ ਦਿੱਤਾ। ਉਹਨਾਂ ਦੀ ਕਿਰਪਾ ਸਾਡੇ ਪਿੰਡ ਦੇ ਸੰਨ 91 ਤੋਂ ਜਿਹੜੀ ਲੜੀ ਹੈ, ਇਹ ਚੱਲਦੀ ਹੈ, ਪਿੰਡ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ ਅਤੇ ਕਮੇਟੀ ਨੂੰ ਜੋ ਵੀ ਇੱਥੇ ਪਹਿਲਾਂ ਤੇ ਬਣੀ, ਸਭ ਨੇ ਬਹੁਤ ਜ਼ਿਆਦਾ ਕੰਮ ਕਰਿਆ। ਉਹਨਾਂ ਦੀ ਬਦੌਲਤ ਅੱਜ ਇਹ ਸਾਰੀਆਂ ਬਿਲਡਿੰਗਾਂ ਇਹ ਜਿਹੜੀਆਂ ਹੈ, ਇਹ ਬਣੀਆਂ। ਕਮੇਟੀ ਦਾ ਠੀਕ ਪ੍ਰਬੰਧ ਹੋਣ ਕਰਕੇ ਲੋਕਾਂ ਦਾ ਸਾਰਿਆਂ ਦਾ ਸਹਿਯੋਗ ਹੈ, ਜੋ ਕਰਕੇ ਇਹ ਜਿਹੜੀ ਲੜੀ ਹੈ, ਇਹ ਅੱਗੇ ਵਧਦੀ ਜਾ ਰਹੀ। ਇਸ ਕਾਰਨ ਕਰਕੇ ਸਾਡੇ ਪਿੰਡ ਵੱਲੋਂ, ਇਲਾਕੇ ਵੱਲੋਂ ਅਤੇ ਮਹਾਂਪੁਰਸ਼ਾਂ ਦੇ ਜਿਹੜੇ ਜਨਮ ਦਿਨ ਉਹਨਾਂ ਵੱਲੋਂ ਅਸੀਂ ਬਹੁਤ ਧੰਨਵਾਦ।